ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ।
ਉਹ ਲੈ ਲੈ ਚੱਲ ਉਧਰ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ ਚਾਰ ਸੂਏ ਸਵਾਏ, ਚਾਰ ਨਗ ਲੈ ਕੇ ਆਏ, ਦੋ ਸੂਏ ਸਵਾਏ ਆ ਜੀ ਤੇ ਦੋ ਗੱਭਣ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਪੈਂਦੀ ਬਾਈ।
ਮੋਬਾਈਲ ਨੰਬਰ ਜੀ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਆ ਜੀ।
ਠੀਕ ਹੈ ਬਾਈ, ਕਿੰਨੇ ਨਗ ਆ ਜੀ ਅੱਜ ਦੀ ਵੀਡੀਓ?
ਅੱਜ ਬਈ ਚਾਰ ਨਗ ਆ, ਨਗ ਹੁਣੇ ਆਏ ਹੋਈ ਆ, ਹਜੇ ਦੋ ਗਾਂਗਾਂ ਹੀ ਨਵਾਈਆਂ ਗਾਂਗਾਂ, ਉਦੋਂ ਤੂੰ ਆ ਗਿਆ ਏ ਤੇ ਦੋ ਨਵਾਉਣ ਵਾਲੀਆਂ ਪਈਆਂ, ਹਜੇ ਦੋ ਉਹਨਾਂ ਚੋਂ ਸੂਈਆਂ ਹੋਈਆਂ ਏ।
ਠੀਕ ਹੈ ਜੀ, ਠੀਕ ਹੈ ਜੀ,
ਸੌਦਾ ਆਪਣਾ ਕੱਲ੍ਹ ਦਾ ਗੱਭਣਾਂ ਦਾ ਖਿਆਲ ਕੀਤਾ ਵਾ ਸੀ, ਠੀਕ ਆ।
ਠੀਕ ਹੈ, ਅੱਜ ਸੂਪੀ ਆ।
ਜੇ ਜੇਰ ਪੰਗਾਂ ਤੋਂ ਫੇਰ ਲੈ ਕੇ ਆਉਂਦੇ ਆ ਬਕਾਇਦਾ ਵੀਡੀਓ ਬਣਾ ਕੇ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂ, ਜਾਣੀ ਹਜੇ ਵੀ ਪਹਿਲੀ ਪਹਿਲੀ ਚਵਾਈ ਇੱਕ ਇੱਕ ਹੀ ਹੋਈ ਆ ਬਸ।
ਤੇ ਇੱਕ ਇੱਕ ਚਵਾਈ ਹੋਈ।
ਹਾਂ,
ਹੁਣ ਗੱਭਣਾਂ ਤੋਂ ਸ਼ੁਰੂ ਕਰਕੇ ਕਿ ਸੂਈਆਂ ਤੋਂ ਸ਼ੁਰੂ ਕਰਕੇ?
ਤੂੰ ਵੇਖ ਜਿਵੇਂ ਮਰਜ਼ੀ, ਗੱਭਣ ਵਿਖਾ ਦਿੰਦੇ, ਬਾਅਦ ਚ ਸੂਈਆਂ ਵਿਖਾ ਦਿੰਦੇ।
ਚ ਗੱਭਣਾਂ ਤੋਂ ਸ਼ੁਰੂ ਕਰ ਲੈਂਦੇ। ਵੀਡੀਓ ਨੂੰ ਐਂਡ ਤੱਕ ਵੀਰੇ ਜ਼ਰੂਰ ਵੇਖਿਓ। ਮਗਰਲੇ ਪਾਸੇ ਦੋ ਸੂਈਆਂ ਸਵਾਈਆਂ ਗਾਈਆਂ ਹੋਣਗੀਆਂ। ਇਹ ਤੋਂ ਹੀ ਕਰ ਵੀਰੇ ਕ੍ਰੋਸ ਅੰਗ ਤੋਂ।
ਇਹ ਵੀਰੇ ਸਾਹੀਵਾਲ ਵਹਿੜ ਆ, ਰਾਮੂ ਵਾਲੇ ਪਿੰਡ ਤੋਂ ਲਈ ਵੀ ਆ।
ਠੀਕ ਹੈ ਜੀ,
ਬਲੂਨ ਦਾ ਦੁੱਧ ਦੱਸਿਆ ਚੌਦਾਂ ਕਿੱਲੋ ਚੋਇਆ ਵਾ।
ਠੀਕ ਹੈ ਜੀ,
ਆਪਾਂ ਇੰਨੀ ਠੰਡੀ ਗਾਂ ਆਪਾਂ ਵੇਖਣੀ ਨਹੀਂ, ਆਪਾਂ ਪਤਾ ਨਹੀਂ ਕਿੰਨੀਆਂ ਗਾਂਆਂ ਲੈ ਕੇ ਵੇਚ ਚੁੱਕੇ ਆ।
ਠੀਕ ਹੈ ਜੀ,
ਯਾਰ ਆਪਾਂ ਲੱਤਾਂ ਹੀ ਮਾਰਦੀਆਂ ਮਿਲਦੀਆਂ ਬਈ, ਐਚ ਐਫ ਵੀ ਮਾੜੀ ਮੋਟੀ ਮਾਰ ਦਿੰਦੀ ਆ, ਪਰ ਯਾਰ ਕੋਈ ਲੱਤ ਵਾਲਾ ਕੰਮ ਹੀ ਹੈ ਨਹੀਂ, ਭਲਾ ਬੁੜੀਆਂ ਚੋਈ ਜਾਣ, ਕੁੜੀਆਂ ਚੋਈ ਜਾਣ।
ਠੀਕ ਹੈ ਜੀ।
ਲੈ
ਤੇ ਬਾਕੀ ਬਾਈ ਮੱਝਾਂ ਵਰਗਾ ਹੀ ਹੋਊ ਦੁੱਧ ਵੀ ਇਹਦਾ।
ਐਂ ਬਹਿ ਜਾ।
ਦਿਨ ਕਿੰਨੇ ਕੱਢਦੀ ਹੈ ਬਾਈ?
ਵੇਖੋ ਪਹਿਲਾਂ ਕਿਸੇ ਨੇ ਫੜੀ ਆ ਮੂਹਰੋਂ,
ਲਓ ਜੀ, ਚੈੱਕ ਕਰ ਸਕਦੇ ਹੋ, ਬੰਨੀ ਹੈ ਕਿੱਲੇ ਤੇ।
ਜੋ ਮਰਜ਼ੀ ਬੈਠਾ ਰਹਿ, ਹਿੱਲ ਜੁੱਲ ਦਾ ਕੰਮ ਹੀ ਹੈ ਨਹੀਂ ਗਾਂ 'ਚ ਜਮਾਂ ਹੀ।
ਠੀਕ ਆ ਬਾਈ, ਦਿਨ ਕਿੰਨੇ ਕੱਢਦੀ ਹੈ ਜੀ?
ਹਾਂ, ਦਿਨ ਵੀਰੇ ਹਜੇ ਸੱਤ ਦੱਸਿਆ ਮਾਲਕਾਂ ਨੇ ਆਪਾਂ ਨੂੰ।
ਬਾਕੀ ਚਲੋ ਇੱਕ ਦੋ ਦਿਨ ਵੱਧ ਘੱਟ ਵੀ ਹੋ ਸਕਦੇ ਆ।
ਹਾਂਜੀ, ਬਾਕੀ ਵਜਨ ਵਾਲੀ ਗਾਂ, ਕੋਈ ਲਿੱਸੀ ਲਾਵੀਂ ਗਾਂ ਨੀ ਗੀ, ਜੇ ਲੱਤ ਛੜ ਮਾਰੇ ਘਰ ਤੱਕ ਜ਼ਿੰਮੇਵਾਰੀ ਹੋਊ ਅਗਲੇ ਦੇ, ਠੀਕ ਆ ਨਾ, ਇੰਨੀ ਗਾਰੰਟੀ ਤੇ ਆਈ ਵੀ ਆ ਗਾਂ।
ਠੀਕ ਹੈ ਜੀ, ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ,
ਥਣਾਂ ਦੀ ਸੋਲਾਂ ਨੇ ਵੀ ਉਹਦਾ ਖਿੱਚ ਕੇ ਕੋਈ ਲਿਜਾ ਸਕਦਾ, ਆਪਾਂ ਖਿੱਚ ਕੇ ਲਿਆਂਦੀ ਆ। ਪਰ
ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ ਜੀ।
ਪਿੱਛੋਂ ਹੋ ਕੇ ਵੀ ਐਂ ਲੇਵਾ ਵਿਖਾ ਦੇ, ਐਂ ਨਾ ਵੀ ਕੋਈ ਲੱਤ ਮਾਰ ਜੂ ਜਾਂ ਕੋਈ ਛੜ ਮਾਰ ਜੂਗੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ।
ਲੈ
ਬਾਕੀ ਥਣ ਬਹੁਤ ਚੰਗੇ ਸਾਈਜ਼ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ।
ਪੂਰੀ ਕੱਦ ਵਾਲੀ ਆ।
ਸੱਤ ਦਿਨ ਤਾਂ ਡੇਟ ਮੁਤਾਬਕ ਪਏ ਆ, ਬਾਕੀ ਚਲੋ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ ਜੀ।
ਰੰਗ ਜ਼ਰੂਰ ਕਾਲਾ ਏ ਵੀਰੇ, ਐਵੇਂ ਆਪਾਂ ਕਹੀ ਚੱਲ ਗਏ ਵੀ ਰੰਗ ਨਹੀਂ ਲਾਲ, ਪਰ ਲੱਛਣ ਸਾਰੇ, ਗੁਣ ਸਾਰੇ ਸਾਹੀਵਾਲ ਵਾਲੇ ਆ।
ਠੀਕ ਹੈ, ਸਾਹੀਵਾਲ ਵਾਲੇ, ਸਹੀ ਗੱਲ ਆ ਜੀ। ਬਾਕੀ ਇਹਨਾਂ ਦਾ ਦੁੱਧ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਹੁੰਦੀ। ਬਾ ਕੋਈ ਗੱਲ ਨਹੀਂ, ਬੰਨ੍ਹ ਲਈ ਵੀਰੇ ਇੱਥੇ।
ਇਧਰੋਂ ਕੰਨ ਵਿਖਾ ਦੇ, ਕੰਨ ਵਿਖਾ ਦੇ, ਉੱਤੋਂ ਧੁੰਨ ਵਿਖਾ ਦੇ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰਦਾ, ਤਾਜ਼ਾ ਹੀ ਆਇਆ ਕਰਕੇ ਨਾ ਹਜੇ, ਤੇ ਕੀਮਤ ਕੂਮਾ ਵੀ ਲਈ ਫਿਰਦੇ ਆ।
ਆ ਕੰਨ ਵਿਖਾ ਦੇ, ਉੱਤੋਂ ਉੱਤੋਂ ਬੰਨ ਵਿਖਾ ਦੇ।
ਮੱਝਾਂ ਵਾਲਾ ਕੰਮ ਹੀ ਆ, ਜੇ ਮੱਝ ਚੌਦਾਂ ਪੰਦਰਾਂ ਕਿੱਲੋ ਵਾਲੀ ਲੈਣੀ ਹੋਵੇ ਤਾਂ ਤੁਹਾਨੂੰ ਪਤਾ।
ਹਾਂ ਨਾ ਪਤਾ ਨਾ ਆਈ ਮੰਗਾਂ ਦੇ ਵਿੱਚੋਂ ਆਗਾ, ਇੱਥੇ ਬੰਨ ਕੇ ਵਿਖਾ ਦਿੰਦੇ।
ਠੀਕ ਆ ਜੀ, ਜੀ ਨਹੀਂ ਲਾਇਆ ਹਜੇ, ਉੱਤਰੀ ਆ।
ਹਾਂ,
ਬਾਕੀ ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਓ। ਦਿਨ ਜ਼ਰੂਰ ਦੋ ਚਾਰ ਇੱਧਰ ਉੱਧਰ ਹੋ ਸਕਦੇ ਆ।
ਉੱਤੋਂ ਉੱਤੋਂ ਪੂਰੀ ਵਜਨ ਵਾਲੀ ਆ, ਐ ਇਹਨੇ ਵੀ ਲੱਸੀ ਆ ਉੱਤੋਂ।
ਸਹੀ ਗੱਲ, ਠੀਕ ਹੈ ਜੀ।
ਵਿਖਾ ਦੇ।
ਇਹਦੀ ਬਈ ਫਿਰ ਆਪਾਂ ਆਫਰ 'ਚ ਹੀ ਕਰ ਦਈਏ ਡਿਮਾਂਡ ਜਮਾ।
ਇੱਕ ਇੱਕ ਹੋਰ ਥਣ ਹੁਣ ਵਿਖਾ ਦਿੰਦੇ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਜੀ। ਡਿਮਾਂਡ ਵੀਰੇ ਇਹਦੀ ਜਮਾ ਆਫਰ 'ਚ ਜੈਨ ਦੀ, ਇੱਕ ਜਮਾ ਛੋਟਾ ਤੋਂ ਛੋਟਾ ਭਾਅ।
ਬਸ ਇਹ ਮੁੱਲ ਨਹੀਂ ਕਰਨਾ ਪੈਂਦੇ, ਰਾਮੂ ਵਾਲੇ ਤੋਂ ਲਈ ਆਪਾਂ ਪਹਿਲਾਂ ਹੀ ਦੱਸਤਾ, ਕੋਈ ਬੰਦਾ ਪੁੱਛ ਦੱਸ ਕਰ ਸਕਦਾ।
ਠੀਕ ਹੈ,
ਬਸ ਤੀਹ ਹਜ਼ਾਰ ਚੋਂ ਸੌ ਹੀ ਛੱਡਣਾ, ਦੋ ਸੌ ਨਹੀਂ ਛੱਡਣਾ ਬਸ।
ਸੌ ਹੀ ਛੱਡਣਾ। ਤੀਹ ਹਜ਼ਾਰ ਦੀ ਤਾਂ ਖਾਲੀ ਵੱਛੀ ਮਿਲਦੀ ਆ, ਇਹ ਤੁਹਾਨੂੰ ਚਲੋ ਅੱਠ ਨਹੀਂ ਦਸ ਦਿਨ ਲੈ ਜੂਗੀ।
ਮੈਂ ਕਹਿੰਦਾ ਯਾਰ ਉਹ ਗੌਣੀ ਬਾਲੇ ਯਾਰ, ਲੂਤਲ ਥੋੜੋਂ ਆ ਯਾਰ, ਇਹ ਵੀ ਲੂਤਲ ਢਾਂਡੀ ਹੋਊਗੀ। ਲੈ ਬਥਾੜੇ ਤੇ ਠੋਕ ਦੇਗਾ ਫਾੜ ਫਾੜ।
ਠੀਕ ਹੈ ਜੀ,
ਲੈ ਲੈ ਲੈ
ਸਹੀ ਗੱਲ ਹੈ ਜੀ। ਤੀਹ ਹਜ਼ਾਰ ਚੋਂ ਬਾਈ ਕਹਿੰਦਾ ਸੌ ਰੁਪਿਆ ਛੋੜ ਹੀ ਹੋਣੀ ਆ।
ਲੈ
ਆਹ ਭਾਅ 'ਚ ਤੁਹਾਨੂੰ ਗਾਂ ਨਹੀਂ ਮਿਲਣੀ ਗੀ ਜੀ। ਝੋਲ ਬਹੁਤ ਪਈ ਆ ਬਾਈ, ਹਜੇ ਇੱਕ ਹਿਸਾਬ ਦਾ ਸਟਾਰਟ ਮੰਨੋ ਬਾਈ, ਹਵਾਨਾ ਸਟਾਰਟ ਹੀ ਕੀਤਾ ਵਾ।
ਇੱਥੋਂ ਵਿਖਾ ਮੂਹਰੋਂ ਕੰਨ ਆ, ਕੰਨਾਂ ਵੱਲੋਂ ਪੂਰੀ ਪਿਓਰ ਸਾਹੀਵਾਲ ਗਾਂ ਏ।
ਬਾਕੀ ਫੇਸ ਕੁਆਲਿਟੀ ਸੋਹਣੀ ਚੈੱਕ ਕਰ ਸਕਦੇ ਹੋ, ਰੰਗ ਜ਼ਰੂਰ ਬਲੈਕ ਆ ਜਾਂਦਾ ਜੀ।
ਹਾਂ, ਉੱਤੇ ਬੰਨ ਵਿਖਾ ਦੇ।
ਬਾਕੀ ਤੀਹ ਹਜ਼ਾਰ ਰੁਪਈਏ ਚੋਂ ਸੌ ਰੁਪਈਆ ਬਾਈ ਕਹਿੰਦਾ ਛੋੜ ਕਰਾਂਗੇ ਜੀ।
ਹਾਂ, ਹੁਣ ਹੀ ਸੌ ਛੋੜੀ ਆ ਭਰਾ ਮੇਰਾ, ਮਾਨ ਤਾਨ ਬੋਲੀ ਕਰਤਾ ਪਹਿਲਾਂ ਹੀ।
ਜੀ ਠੀਕ ਹੈ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਹਾਂ, ਦੋ ਨੰਬਰ ਤੇ ਵੱਡੀ ਵਹਿੜ ਆ ਬਾਈ, ਇਹਦੀ ਵੀਹ ਕਿਲੋ ਦੁੱਧ ਦੀ ਆਪਾਂ ਨੂੰ ਗਾਰੰਟੀ ਦਿੱਤੀ ਮਾਲਕਾਂ ਨੇ ਜਿਹਤੋਂ ਲਈ ਆ।
ਸੂਆ ਕਿੰਨਾ ਜੀ?
ਸੂਆ ਇਹ ਤੀਜਾ ਸੂੰਦੀ ਆ ਹੁਣ ਭਰਾ।
ਠੀਕ ਹੈ ਜੀ। ਦਿਨ ਕਿੰਨੇ ਕੱਢਦੀ ਆ ਬਾਈ?
ਹਾਂ, ਦਿਨ ਵੀਰੇ ਹਜੇ ਛੇ ਸੱਤ ਲੈ ਜੂਗੀ ਘੱਟੋ ਘੱਟ।
ਖੁੱਲ੍ਹਾ ਹੀ ਲੈ ਜੂ। ਬਾਕੀ ਤਿਆਰੀ ਤੁਸੀਂ ਦੇਖ ਸਕਦੇ ਹੋ, ਝੋਲ ਬਹੁਤ ਪਈ ਆ ਹਵਾਨੇ 'ਚ। ਅੰਗ ਇਹ ਵੀ ਕ੍ਰੋਸ ਆ ਜਾਂਦਾ, ਗਰਮੀਆਂ ਦਾ ਤੋਹਫਾ, ਗਰਮੀ ਸਿਆਲਾਂ ਦਾ ਦੋਨਾਂ ਹੀ ਹੁੰਦਾ ਬਈ। ਸਿਆਲ 'ਚ ਵੀ ਤੁਹਾਨੂੰ ਪਤਾ ਘੱਟ ਮਨਾਉਂਦੀਆਂ ਹੁੰਦੀਆਂ ਠੰਡ ਜੀ।
ਵਜਨ ਬਹੁਤ ਆ ਭਰਾ, ਇਹ ਲਿੱਸੀ ਨੀ ਗੀ। ਆਈ
ਬਾਕੀ ਦੁੱਧ ਬਾਈ ਦੱਸਦਾ ਵੀਹ ਕਿੱਲੋ ਦੀ ਗਾਰੰਟੀ ਤੇ ਆਈ ਆ।
ਕੋਈ ਭੈਣ ਭਰਾ ਯਾਰ ਸੋਲਾਂ ਸਤਾਰਾਂ ਦਾ ਜਿਹੜਾ ਮਰਜ਼ੀ ਮੰਨ ਕੇ ਆਮ ਹੀ ਲੈ ਲਿਆ, ਆਪਾਂ ਅਠਾਰਾਂ ਕਿਲੋ ਮੰਨ ਕੇ ਲਈ ਆ, ਕੋਈ ਸਤਾਰਾਂ ਮੰਨ ਕੇ ਲੈ ਲਿਆ, ਪਰ ਬੰਦੇ ਨੇ ਬਾਹਲੀ ਸੋਧਾ ਤੇ ਗਾਂ ਦਿੱਤੀ ਵੀ ਆ ਮੈਨੂੰ।
ਠੀਕ ਆ ਜੀ,
ਲੰਮੀ ਤੋਰ ਦੇ ਉਧਰ ਨੂੰ।
ਉਧਰ ਨੂੰ ਲੈ ਚੱਲਿਓ ਜੀ। ਬਾਕੀ ਦੇਖ ਸਕਦੇ ਹੋ ਕੱਚੀ ਜ਼ਰੂਰ ਆ, ਦਿਨ ਹਜੇ ਜ਼ਰੂਰ ਲੈ ਜਾਓ, ਛੇ ਸੱਤ ਦਿਨ ਲੈ ਜਾਓ।
ਨਹੀਂ ਕੱਚੀ ਦਾ ਬਾਈ ਬਾਹਲੇ ਨਹੀਂ ਕੱਚੀ, ਛੇ ਸੱਤ ਦਿਨ ਹੀ ਲੈਂਦੀ ਆ ਗਾਂ, ਭਰੀ ਫੁੱਲ ਫਿਰਦੀ ਵਿਕਰੀ ਜਾ ਗਾਂ ਫੁੱਲ ਹੀ ਹੁਣ ਤਾਂ।
ਠੀਕ ਹੈ ਜੀ। ਵਜਨ ਵਜੂਦ ਬੜਾ ਚੰਗਾ, ਥਣਾਂ ਦੀ ਇਹ ਵੀ ਡਨ ਆ ਵੀਰੇ।
ਥਣਾ ਦੇ ਇੱਕ ਸੌ ਇੱਕ ਨੰਬਰ ਆ, ਕੋਈ ਭੈਣ ਭਰਾ ਜਿੱਥੋਂ ਮਰਜ਼ੀ ਪੰਜਾਬ ਚੋਂ ਮੰਗਾ ਸਕਦਾ, ਥਣਾ ਦੀ ਗਾਂ ਗਲਤ ਨਹੀਂ ਲੈਣੀ।
ਠੀਕ ਆ, ਇਹ ਸਹੀ ਗੱਲ ਆ ਜੀ, ਸ਼ਾਈਨਿੰਗ ਪੂਰੀ ਆ, ਦੇਖ ਸਕਦੇ ਹੋ ਵਜਨ ਵਜੂਦ ਚੰਗਾ।
ਸ਼ਾਈਨਿੰਗ ਫੁੱਲ ਆ ਪਿੰਡੇ 'ਚ, ਮੂਹਰੋਂ ਲੇਵੇ ਦੀ ਧੱਕ ਵਿਖਾ ਦੇ
ਥਣਾਂ ਦੇ ਸਾਈਜ਼ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ। ਸੋਹਣੇ ਆ, ਚਾਰ ਹੀ ਥਣ ਆ, ਫੋਟ ਸ਼ਾਂਕ ਕੋਈ ਨਹੀਂ, ਚਾਰ ਥਣ ਪੂਰੇ ਹੱਥੀ ਚਵਾਈ ਵਾਲੇ ਲੱਗੇ ਵੇ ਆ। ਝੋਲ ਜੇ ਹਵਾਨਾ ਖਿੱਚਾਂਗੇ ਤਾਂ ਗਿੱਠ ਡੂਢ ਗਿੱਠ ਵਾਂਗੂ ਹਜੇ ਹਵਾਨੇ 'ਚ ਪਈ ਹੈ ਜੀ। ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ, ਕੱਢ ਕੇ ਸੂਣਾ ਜੀ। ਇਹਦੀ ਵੀਰੇ ਜਾਇਜ਼ ਜੀ ਡਿਮਾਂਡ ਜਮਾ ਲੈਣ ਦੇਣ ਜੀ ਵਾਲੀ।
ਬਗਲਾ ਬੰਦੇ। ਮੁੱਲ ਕਰਾਉਣ ਨੂੰ ਤਾਂ ਭਰਾ ਇਹੋ ਜਿਹੀ ਵੱਛੀ ਦਾ ਹਰੇਕ ਹੀ ਪਚਵੰਜਾ ਛਪੰਜਾ ਕਰੀ ਜਾਂਦਾ, ਪਰ ਮੁੱਲ ਨਹੀਂ ਕਰਨਾ। ਮੁੱਲ ਭਰਾ ਭੈਣ ਭਰਾਵਾਂ ਨੂੰ ਬੇਨਤੀ ਆ, ਆਪਾਂ ਹੱਥ ਜੋੜ ਕੇ ਅੱਜ ਕਰਦੇ ਆ ਵੀ ਮੈਂ ਚਾਰਾਂ ਗਾਂਆਂ ਦੇ ਮੁੱਲ ਹੀ ਓਨੇ ਓਨੇ ਮੰਗਣੇ ਆ, ਵਿੱਚੋਂ ਬਸ ਛੋੜ ਛੱਪੇ ਵਾਲਾ ਕੰਮ ਹੀ ਹੋਣਾ, ਕੋਈ ਬਾਹਲਾ ਲੰਮਾ ਚੌੜੀ ਖੇਡ ਨਹੀਂ ਖੇਡੀ ਜਾਣੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਢੇ ਪੰਤਾਲੀ ਹਜ਼ਾਰ ਚੋਂ ਸੌ ਰੁਪਈਆ ਛੋੜ ਦੇਣੀ ਆ ਗਾਂ ਦੀ। ਕੋਈ ਜੇ ਤੂੰ ਕਹੇ ਵੀ ਕੋਈ ਪੰਜ ਸੌ ਹਜ਼ਾਰ ਵਾਲਾ ਕੰਮ ਵੀ ਹੈ ਨਹੀਂ ਆਪਣੇ ਕੋਲ, ਇਹਦੇ ਤੋਂ ਘੱਟ।
ਪੰਤਾਲੀ ਵਾਲਾ ਵੀ ਹੈ ਨਹੀਂ।
ਹਾਂ, ਦੇਣੀ ਸਾਢੇ ਪੰਤਾਲੀ ਦੀ ਆ, ਆਈਓ ਬਹਿ ਜਾ,
ਠੀਕ ਹੈ ਜੀ। ਸਾਢੇ ਪੰਤਾਲੀ ਹਜ਼ਾਰ ਚੋਂ ਸੌ ਰੁਪਈਆ ਛੋੜ ਆ। ਸੀਲ ਸਲੱਗ ਦੀ ਤੇ ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ।
ਠੀਕ ਹੈ ਨਾ। ਹਾਂ,
ਬਾਕੀ ਚੈੱਕ ਕਰ ਸਕਦੇ ਹੋ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ।
ਪੂਰੀ ਵਜਨ ਵਾਲੀ ਆਏ ਨਹੀਂ ਲੱਸੀ ਲਾਵੀਂ ਆ, ਜੇ ਕੋਈ ਜੇ ਕੋਈ ਭਾਰ ਪਿੱਛਾ ਹੋਵੇ ਤਾਂ ਵੀ ਗਾਰੰਟੀ ਆ।
ਠੀਕ ਹੈ ਜੀ। ਅੱਗੇ ਵੀਰੇ ਤਿੰਨ ਨੰਬਰ ਸੂਆ ਸਵਾਇਆ ਨਗ ਜੀ, ਸੂਆ ਕਿੰਨਾ ਜੀ?
ਇਹ ਦੂਜਾ ਸੂਆ ਪੈਂਦੇ, ਚਾਰ ਦੰਦ ਰੀਜਨਲ ਆ, ਗਾਲਾ ਕਰਦੀ ਵੱਛੀ ਵਿਖਾ ਦੇ ਆ, ਬੱਚੇ ਦਾ ਨਾੜੂਆ ਵਿਖਾ ਦੇ।
ਠੀਕ ਹੈ ਜੀ।
ਤੜਕੇ ਸਾਢੇ ਸੱਤ ਵਜੇ ਗਾਂ ਸੂਈ ਆ, ਬਾਰਾਂ ਵਜੇ ਜੇਰ ਪਈ ਤੋਂ ਬਾਅਦ ਚ ਖੋਲ ਕੇ ਲਿਆਂਦੀ ਆ।
ਲਓ ਜੀ ਚੈੱਕ। ਠੀਕ ਹੈ ਜੀ।
ਉਹਨਾਂ ਦੇ ਘਰੇ ਹੀ ਚਾਰ ਕਿਲੋ ਬੋਲੀ ਚੋਈ ਆ, ਬੋਲੀ ਚੋਂਦੇ ਦੀ ਵੀਡੀਓ ਵੀ ਬਣਾਈ ਆ।
ਠੀਕ ਹੈ ਜੀ, ਅਗਲੇ ਮਾਲਕਾਂ ਦੇ ਘਰੇ।
ਹੋਰ ਦੱਸ। ਹਾਂ,
ਠੀਕ ਹੈ, ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀ ਚੜਿੱਕ ਪਿੰਡ ਵੱਡੇ ਤੋਂ ਲਈ ਵੀ ਆ ਮੈਂ, ਡਾਕਟਰਾ ਮੁੰਡਾ ਜੀ ਤੋਂ ਲਈ ਆ, ਡੰਗਰ ਡਾਕਟਰਾ।
ਹੂੰ। ਠੀਕ ਹੈ ਜੀ।
ਉਹਨੇ ਪਹਿਲੇ ਸੂਏ ਤੋਂ ਚੋਇਆ ਸਤਾਰਾਂ ਕਿਲੋ ਗਾਂ ਦਾ, ਐਤਕੀ ਵੀਹ ਵੀ ਦੇ ਸਕਦੀ ਸੇਵਾ ਨਾਲ, ਤੇ ਜੇ ਕੋਈ ਸੇਵਾ ਨਾ ਕਰੂ ਵੀਰੇ ਥੱਲੇ ਵੀ ਦੇ ਸਕਦੀ।
ਠੀਕ ਹੈ ਜੀ।
ਹਾਂ, ਮੈਂ ਕਹਿਣਾ ਥਣ ਤਾਂ ਇਹੋ ਜਿਹਾ
ਥਣਾਂ ਦੀ ਜਮਾ ਚਵਾਈ ਦੀ ਇੱਕ ਨੰਬਰ ਜੀ, ਮੋਟਾ ਥਣ, ਮੱਝਾਂ ਵਾਲਾ ਥਣ ਲੱਗਿਆ ਵਾ ਜੀ, ਚੈੱਕ ਕਰ ਸਕਦੇ ਹੋ।
ਵਿਰਲੀ ਗਾਂ ਨੂੰ ਥਣ ਲੱਭਦਾ ਤੇ ਵਿਰ- ਵਿਰਲੀ ਗਾਂ ਨੂੰ ਇਹਨਾਂ ਕੱਦ ਕਾਠ ਹੁੰਦਾ, ਚਾਰ ਦੰਦ ਵੱਛੀ ਨੂੰ।
ਚਾਰ ਕੁ ਕਿਲੋ ਬੋਲਾ ਬਾਈ ਦਸ ਦਾ ਕੱਢਿਆ ਵਾ, ਬੱਚਾ ਮਗਰ ਆ ਜਾਂਦਾ ਵੱਛਾ ਜੀ, ਚੈੱਕ ਕਰ ਸਕਦੇ ਹੋ। ਜੇਰ ਦੀ ਪ੍ਰੋਪਰ ਬਾਈ ਕਹਿੰਦਾ ਵੀਡੀਓ ਆਪਣੇ ਕੋਲ ਹੈਗੀ ਆ ਜੀ। ਬਾਕੀ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ, ਜੇ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਹੋਰ ਵੀ ਭਰਿਆ ਹੋਣਾ ਸੀਗਾ।
ਇਹ ਵੀਰੇ ਬਾਰਾਂ ਵਜੇ ਦੀ ਚਵਾਈ ਹੋਈ ਵੀ ਆ, ਇਹ ਦੋ ਵਜੇ ਦਾ ਟਾਈਮ ਹੋਇਆ, ਦੋ ਘੰਟੇ ਸਿਰਫ ਗਾਂ ਚੋਈ ਨੂੰ ਹੋਏ ਆ ਹਜੇ।
ਠੀਕ ਹੈ ਜੀ।
ਹਾਂ,
ਬਾਕੀ ਜਿੰਨਾ ਕਿੰਨਾ ਬੋਲਾ ਤਿਆਰ ਹੋਊ, ਇੱਕ ਚਵਾਈ ਹੋਈ ਆ ਪਰ ਹਜੇ ਫਿਰ।
ਬੋਲੇ ਇੱਕ ਚਵਾਈ ਹੋਈ ਬਈ, ਸਾਢੇ ਚਾਰ ਲੀਟਰ ਦਿੱਤਾ।
ਠੀਕ ਹੈ ਜੀ। ਸਾਢੇ ਕੁ ਚਾਰ ਥੋੜ੍ਹਾ ਬੱਚੇ ਦਾ ਕਰਦਾ ਜੀ, ਬਸ ਕਰ ਹੀ ਜਾਂਦਾ, ਤਾਜ਼ਾ ਸੂਆ ਤਾਂ ਕਰਕੇ ਭੱਜ ਕੇ ਆਉਂਦਾ। ਇਹਦੀ ਫਿਰ ਜਮਾ ਲੈਣ ਦੇਣ ਜੀ ਵਾਲੀ ਡਿਮਾਂਡ ਜੀ।
ਇਹ ਵੀ ਸਾਈਡ ਤੋਂ ਉੱਥੇ ਬੰਨ ਕੇ ਧਾਰਾਂ ਮਾਰ ਕੇ ਵਿਖਾ ਦੇ।
ਠੀਕ ਆ ਜੀ। ਡਿਮਾਂਡ ਦੱਸ ਦਿਓ ਉਹਨਾਂ ਟਾਈਮ ਤਾਂ ਆਪਾਂ ਧਾਰਾ ਮਾਰ ਕੇ ਚੈੱਕ ਕਰਾ ਦਿੰਦੇ ਆ ਜੀ ਤਾਂ ਕਿ।
ਪੂਰੀ ਪੂਰੀ ਵੱਡੀ ਆ, ਐ ਨਹੀਂ ਛੋਟੀ ਜੀ।
ਠੀਕ ਹੈ ਜੀ।
ਕੱਦ ਵੀ ਵਿਖਾ ਦੇ, ਚੈੱਕ ਕਰਾ ਦੇ, ਕਈ ਭੈਣ ਭਰਾ ਛੋਟੀ ਸਮਝ ਲੈਂਦੇ ਆ।
ਬਾਈ ਦੇ ਹਿਸਾਬ ਨਾਲ ਤੁਸੀਂ ਹਾਈਟ ਦਾ ਅੰਦਾਜ਼ਾ ਲਾ ਲਿਓ ਕਿ ਬਾਈ ਦੇ ਕਿੱਥੋਂ ਤੱਕ ਆਉਂਦੀ ਆ। ਹਰੇਕ ਪਸ਼ੂ ਦਾ ਹੀ ਲਾ ਲਿਆ ਕਰੋ, ਕਿਉਂਕਿ ਕਈ ਵਾਰ ਕਿਸੇ ਦਾ ਕੱਦ ਦੱਸਣ ਨਾਲੋਂ ਰਹਿ ਜਾਂਦਾ ਜੀ, ਮਿਸਟੇਕ ਹੋ ਜਾਂਦੀ ਆ।
ਬੱਚਾ ਛੱਡੀ,
ਬੱਚਾ ਲਾ ਕੇ ਤੁਹਾਨੂੰ ਬਾਈ ਕਹਿੰਦਾ ਧਾਰਾਂ ਵੀ ਮਰਾ ਦਿੰਦੇ ਆ ਕਾਂ ਤਾਂ ਕਿ ਜਿਹੜਾ ਸੱਜਣ ਵੀਰ ਦੂਰੋਂ ਚੱਲ ਕੇ ਆਵੇ ਉਹਦੇ ਲਈ ਥੋੜ੍ਹਾ ਜਿਹਾ ਸੌਖਾ ਰਵੇ ਜੀ।
ਫੇਸ ਕੁਆਲਿਟੀ ਵਿਖਾ ਦੇ ਇਧਰੋਂ ਬਈ।
ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਸੋਹਣੀ ਆ। ਬੱਚਾ ਮਗਰ ਆ ਜਾਂਦਾ ਜੀ ਬੱਚਾ।
ਰੀਜਨਲ ਚਾਰ ਦੰਦ ਹੋਊ ਅੱਛੀ।
ਠੀਕ ਹੈ ਜੀ।
ਹਾਂ, ਛੱਡ ਥੱਲੇ।
ਬਾਕੀ ਆ ਕੇ ਚੈੱਕ ਕਰ ਸਕਦਾ ਜੇ ਕਿਸੇ ਸੱਜਣ ਨੇ ਕਰਨੇ ਹੋਣ ਜੀ।
ਜੇ ਕੋਈ ਕਿਸੇ ਨੇ ਨਿਆਣਾ ਪਾਉਣਾ ਉਹ ਵੀ ਪਾ ਕੇ ਕਰ ਸਕਦਾ, ਜੇ ਕਿਸੇ ਨਹੀਂ ਪਾਉਣਾ ਨਹੀਂ ਵੀ ਪਾ ਸਕਦਾ।
ਠੀਕ ਹੈ ਜੀ।
ਛੋੜਾਂ ਸਾਰੀਆਂ ਆ।
ਠੀਕ ਹੈ ਜੀ। ਜਿਵੇਂ ਨਿਆਣਾ ਪਾਉਣਾ ਪਾ ਲਿਓ।
ਆ ਬੰਨ ਦੇ ਮੂਹਰੇ ਮਾੜਾ
ਆ ਬੰਨ ਦਿਓ ਜੀ, ਬੱਚਾ ਬੰਨ ਦਿਓ।
ਥਣ ਵੇਖ ਪਿੰਦਰ ਕੀ ਚੀਜ਼ ਲੱਗਾ ਬਾਈ,
ਲਓ ਜੀ, ਮੱਝਾਂ ਵਾਲਾ ਥਣ, ਪੂਰਾ ਮੱਝਾਂ ਵਾਲਾ ਲੱਗਿਆ ਵਾ ਜੀ, ਪੂਰਾ ਮੋਟਾ ਥਣ, ਆਏ ਨੀ ਗਾ ਕੋਈ ਛੋਟਾ। ਲਓ ਜੀ, ਮੂਰਲਿਆਂ ਚ ਵੀ ਮਾਰਦੀ ਵੀਰੇ।
ਇਹ ਕੋਈ ਦੁੱਧ ਨਹੀਂ ਬਣਿਆ ਵਾ, ਜਮਾਂ ਬੋਲੀ ਆ ਭਰਾ।
ਲਓ ਜੀ,
ਠੀਕ ਆ ਨਾ,
ਓਕੇ ਵੀਰੇ, ਡਨ ਆ ਜੀ। ਡਿਮਾਂਡ ਇਹਦੀ ਜਮਾ ਲੈਣ ਦੇਣ ਦੀ ਵਾਲੀ ਜੀ।
ਮਾੜਾ ਪਿੱਛੋਂ ਵੀ ਵਿਖਾ ਦੇ ਲੇਵਾ ਗਾਂ ਦਾ ਕੇਰਾ।
ਚੈੱਕ ਕਰ ਸਕਦੇ ਹੋ ਤੁਸੀਂ ਹਵਾਨਾ।
ਇਹ ਖਾਲੀ ਵਾਲਾ ਕੰਮ ਆ ਲੇਵੇ ਦਾ, ਕੋਈ ਬੋਲੀ ਕੱਢੀ ਆ ਸਿਰਫ ਬਾਰਾਂ ਵਜੇ।
ਠੀਕ ਹੈ ਜੀ, ਚਾਰ ਕਿਲੋ ਬੋਲੀ।
ਬੋ ਹਾਂ, ਬੋਲੀ ਚੋ ਕੇ ਗਾਂ ਲੈ ਕੇ ਆਂਦੀ ਆ, ਦੋ ਵਜੇ ਦਾ ਟਾਈਮ ਹੋਇਆ ਹਜੇ ਹੁਣ।
ਠੀਕ ਹੈ ਜੀ।
ਹਾਂ,
ਡਿਮਾਂਡ ਵੀਰੇ ਇਹਦੀ
ਡਿਮਾਂਡ ਮੁੱਲ ਨਹੀਂ ਕਰਨਾ ਪਿੰਦਰ, ਮੁੱਲ ਕੋਹ ਕਰਾ ਲਾ ਵੀਰੇ, ਗਾਂ ਦਾ ਪੰਜਾਹ ਕਰਦੇ ਮੁੱਲ ਤਾਂ ਕਰਾਉਣਾ ਤਾਂ। ਇਹ ਵੀਰੇ ਚੁਤਾਲੀ ਹਜ਼ਾਰ ਚੋਂ ਸੌ ਰੁਪਈਆ ਛੋਟ ਦੇਣੀ ਕੱਲੀ ਬਸ, ਬਸ ਜੋੜੇ ਵਾਲਾ ਕੰਮ ਹੀ ਆ।
ਜੇ ਜੋੜਾ ਲੈ ਜੇ ਕੋਈ ਜੋੜੇ ਵਾਲਾ ਹੀ ਚੁਤਾਲੀ ਹਜ਼ਾਰ ਰੁਪਈਏ ਜੋ ਛੋਟ ਦੇ ਦਾਂਗੇ ਜੀ।
ਹਾਂ,
ਬਾਕੀ ਚਵਾਈ ਦੀ ਇੱਕ ਨੰਬਰ ਆ, ਵੱਡੀ ਆ ਵੈੜ, ਕੋਈ ਛੋਟੀ ਨਹੀਂ ਗੀ ਜੀ। ਅੱਗੇ ਵੀਰੇ ਇਹਨੂੰ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਸੂਈ ਹੈਗੀ ਆ ਬਈ ਰਾਤ ਸਾਢੇ ਗਿਆਰਾਂ ਬਾਰਾਂ ਦੇ ਵਿੱਚ, ਗੱਭਣੀ ਇਹ ਵੈੜ ਲਈ ਵੀ ਸੀ।
ਠੀਕ ਹੈ ਜੀ, ਠੀਕ ਹੈ ਜੀ।
ਜੇਰ ਦੀ ਗਾਰੰਟੀ ਹੋਊਗੀ, ਵੀਡੀਓ ਬਕਾਇਦਾ ਆਪਣੇ ਕੋਲ ਹੋਊ, ਕੋਈ ਭੈਣ ਭਰਾ ਮੰਗਾ ਕੇ ਤਸੱਲੀ ਕਰਾ ਸਕਦਾ।
ਬੱਚਾ ਕੀ ਦਿੱਤਾ?
ਬੱਚਾ ਵੱਛਾ ਹੀ ਇਹਦੇ ਮਗਰ ਭਰਾ।
ਇਹਦਾ ਬੋਲਾ ਕਿੰਨਾ ਕੱਢਿਆ?
ਇਹਦਾ ਬੋਲਾ ਕੱਢਿਆ ਸਾਢੇ ਪੰਜ ਕਿੱਲੋ।
ਸਾਢੇ ਪੰਜ ਕਿਲੋ।
ਹਾਂ, ਥਣਾਂ ਦੀ ਓਕੇ।
ਥਣਾਂ ਦੀ ਡਨ ਆ ਜੀ।
ਗਾਂ ਦਾ ਦੁੱਧ ਆਪਾਂ ਨੂੰ ਬਾਈ ਲੀਟਰ ਦੱਸਿਆ ਜਿਹੜੇ ਪਰਿਵਾਰ ਤੋਂ ਆਪਾਂ ਲਈ ਆ। ਕੋਈ ਭੈਣ ਭਰਾ ਅਠਾਰਾਂ ਉੱਨੀ ਕਿੱਲੋ ਤੱਕ ਕੇ ਆਪਦੀ ਲੈ ਸਕਦਾ, ਉਹ ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਆਹ ਕੱਟ ਜਾ ਵੈਸੇ ਹੀ ਆ ਬਾਈ।
ਇਹ ਵੀਰੇ ਉੱਤੇ ਹੀ ਆ, ਕੋਈ ਮਾਸ ਦੇ ਉੱਤੇ ਆ, ਕੋਈ ਚੱਕਰ ਨਹੀਂ। ਸਰੋਂ ਦਾ ਤੇਲ ਲਾਇਆ ਵਾ, ਕੋਈ ਪੀੜ ਨਹੀਂ ਮੰਨਦੀ, ਕੋਈ ਸ਼ੀਟ ਨਹੀਂ ਮੰਨਦੀ।
ਠੀਕ ਹੈ,
ਇਹ ਆਪਣੇ ਜਦੋਂ ਚੜਾਉਣ ਲੱਗੇ ਉਦੋਂ ਹੋਇਆ ਵਾ।
ਠੀਕ ਹੈ ਜੀ। ਉਹ ਥੋੜਾ ਜਿਹਾ ਵੱਜ ਗਈ ਸਾ।
ਹਾਂ ਹਾਂ, ਕੋਈ ਲਹੂ ਨਹੀਂ ਨਿਕਲਦਾ, ਸ਼ਹੂ ਨਹੀਂ ਨਿਕਲਦਾ, ਕੋਈ ਜੋ ਹੋਈ ਵਾਲੀ ਗੱਲ ਹੈ ਨਹੀਂ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ।
ਦੂਜਾ ਸੂਆ, ਰਾਤ ਸੂਈ ਆ, ਜੇਰ ਪ੍ਰੋਪਰ ਡਨ ਆ, ਬੱਚਾ ਇਹਦੇ ਮਗਰ ਵੀ ਬੱਚਾ ਹੈਗਾ ਜੀ। ਬਾਕੀ ਹਵਾਨਾ ਚ ਤੁਸੀਂ ਚੈੱਕ ਕਰ ਸਕਦੇ ਹੋ, ਬਾਈ ਕਿਲੋ ਦੀ ਗਾਰੰਟੀ ਤੇ ਆਈ ਬਾਈ।
ਹਾਂਜੀ ਹਾਂਜੀ, ਆਪਾਂ ਕੋਈ ਭੈਣ ਭਰਾ ਅਠਾਰਾਂ ਮੰਨ ਲਏ, ਵੀਹ ਮੰਨ ਲਏ, ਜਿੰਨਾ ਮਰਜ਼ੀ ਮੰਨ ਲਏ।
ਠੀਕ ਹੈ ਜੀ। ਬਾਕੀ ਵੱਡਾ ਹਵਾਨਾ, ਸੋਹਣਾ ਥਣ ਹਵਾਨਾ, ਨੇੜੇ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ। ਚਾਰ ਹੀ ਥਣ, ਫੋਟ ਨਹੀਂ, ਛਾਂਕ ਨਹੀਂ, ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ ਜੀ। ਚੈੱਕ ਕਰ ਸਕਦੇ ਹੋ ਤੁਸੀਂ। ਬੱਚਾ ਇਹਦੇ ਮਗਰ ਵੀ ਬੱਚਾ ਹੈਗਾ ਜੀ। ਇਹ ਵੀ ਫਿਰ ਆਫਰ 'ਚ ਕਰ ਦਈਏ ਬਾਈ।
ਮੁੱਲ ਤਾਂ ਇਹਦਾ ਭਰਾਵਾ ਉਵੇਂ ਕਰਨ ਨੂੰ ਆਪਾਂ ਮੁੱਲ ਤਾਂ ਗਾਂ ਦਾ ਸੱਠ ਹਜ਼ਾਰ ਰੁਪਈਆ ਕਰੀ ਜਾਂਦੇ ਆ।
ਠੀਕ ਹੈ ਜੀ,
ਮਾੜਾ ਜਿਹਾ ਟੱਕ ਲੱਗ ਗਿਆ, ਉਸ ਕੋਈ ਚੱਕਰ ਵਾਲੀ ਗੱਲ ਹੈ ਨਹੀਂ ਗੀ ਐਡੀ, ਐਵੇਂ ਆਪਾਂ ਕਹੀ ਚੱਲ ਗਏ, ਕੋਈ ਪੀੜ ਨਹੀਂ ਮੰਨਦੀ, ਕੋਈ ਲਹੂ ਨਹੀਂ ਨਿਕਲਦਾ, ਠੀਕ ਹੈ ਨਾ।
ਠੀਕ ਹੈ ਜੀ।
ਪਰ ਇਹ ਅੱਜ ਆਫਰ ਦੇ ਵਿੱਚ ਹੀ ਆ, ਘਾਟ ਵਾਧ ਨਹੀਂ ਹੋਣੀ, ਪੰਤਾਲੀ ਦੀ ਗਾਂ ਦੇਣੀ ਆ।
ਦੇਣੀ ਦੇਣੀ ਹੈ।
ਹਾਂ,
ਠੀਕ ਹੈ ਜੀ। ਪੰਤਾਲੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ।
ਬੱਚਾ ਇਹਨੂੰ ਵੀ ਲਾ ਕੇ ਕਹਿੰਦਾ ਤਾਂ ਵਿਖਾ ਦਿੰਦੇ ਧਾਰਾਂ।
ਬਸ ਕੋਈ ਗੱਲ ਨਹੀਂ ਜੀ।
ਹਾਂ।
ਜਿਹਨੂੰ ਨਗ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਧੰਨਵਾਦ।